ਚਲੋ ਜੀ, ਵਾਈਟ ਕਰ।
ਕਾਫੀ ਛੋਟੇ ਹੈ।
ਤੁਹਾਡੇ ਐਪਲ ਨੇ ਇਦਾਂ ਹੀ ਨਿਕਲਣਾ, ਮੇਰੇ ਅਮਰੂਦ ਨੂੰ ਔਖ ਹੋ ਜਾਣੀ। ਹਾਂਜੀ, ਕਿਉਂ ਮੈਡਮ? ਅਮਰੂਦ ਥੋੜਾ ਜਿਹਾ ਹਲਕਾ ਹੁੰਦਾ ਨਾ।
ਤੇ ਸਾਗਰ ਜੀ, ਆ ਮੈਡਮ ਵੀ ਛੱਡਿਓ ਰਮਨ। ਇੱਕ ਮਿੰਟ, ਕੋਈ ਨਹੀਂ, ਲੈ ਲੈਂਦੇ ਆ। ਪਹਿਲਾਂ ਪ੍ਰਧਾਨ ਜੀ ਦਾ ਕਰਨਾ ਸਨਮਾਨ। ਪ੍ਰਧਾਨ ਜੀ ਦੇ ਮਾੜਾ ਚਾਰ ਸ਼ਬਦ ਨੇ।
ਜੀ।
ਹਾਂਜੀ।
ਚੁੱਪ ਕਰੋ। ਹਾਂਜੀ ਭਾਜੀ।
ਪਹਿਲਾਂ ਤਾਂ ਜੀ ਪੰਜਾਬ 78 ਟੀਵੀ ਚੈਨਲ ਦੇ ਸਰੋਤਿਆਂ ਨੂੰ ਤੇ ਮਾਨਯੋਗ ਮਹਿੰਦਰ ਭਾਜੀ ਤੇ ATC news channel ਦੇ ਸਰੋਤਿਆਂ ਨੂੰ, ਨਰਿੰਦਰ ਭਾਜੀ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਇਨਰ ਵੀਲ੍ਹ ਕਲੱਬ ਬੰਗਾ ਵੱਲੋਂ ਇਹ ਸਮਾਗਮ ਜਿਹੜਾ ਕੀਤਾ ਗਿਆ ਗੌਰਮਿੰਟ ਪ੍ਰਾਇਮਰੀ ਸਕੂਲ ਸੋਤਰਾਂ ਰੋਡ ਤੇ ਨੇੜੇ ਗਊਸ਼ਾਲਾ, ਉਹਦੇ ਵਿੱਚ ਇਹ ਨੰਨ੍ਹੇ ਮੁੰਨੇ ਬੱਚਿਆਂ ਨੂੰ ਅਸੀਂ ਅੱਜ ਇਨਰ ਵੀਲ੍ਹ ਕਲੱਬ ਬੰਗਾ ਵੱਲੋਂ ਇਹ ਪਾਣੀ ਦੀਆਂ ਬੋਤਲਾਂ ਤੇ ਮਤਲਬ ਨਾਲ ਸਟੇਸ਼ਨਰੀ ਤੇ ਡਾਬਰ ਇੰਡੀਆ ਕੰਪਨੀ ਦਾ ਸੇਵਾ ਟਰਸਟ ਯੂਕੇ ਵੱਲੋਂ ਇਹ ਜਿਹੜਾ ਮਤਲਬ ਦੇ ਰਹੇ ਆ, ਮਤਲਬ ਪਾਊਡਰ ਜਿਹੜਾ ਜੂਸ ਜਿਹੜਾ ਮਤਲਬ ਇਹ ਆ ਬੱਚੇ ਗਰਮੀ, ਹਾਂਜੀ, ਗਲੂਕੋਜ਼ ਜਿਹੜਾ ਦੇ ਰਹੇ ਆ। ਇਹ ਮਤਲਬ ਅੱਜ ਇੱਕ ਇਹ ਸਾਡਾ ਹਲਕਾ ਜਿਹਾ ਯਤਨ ਆ। ਮੈਨੂੰ ਬੜੀ ਖੁਸ਼ੀ ਆ ਕਿ ਇਨਰ ਵੀਲ੍ਹ ਕਲੱਬ ਬੰਗਾ ਨੇ ਜਦੋਂ ਦਾ ਇਹ ਮਤਲਬ ਹੋਂਦ ਵਿੱਚ ਆਇਆ, ਉਦੋਂ ਤੋਂ ਤੱਕ ਅੱਜ ਤੱਕ ਇਹਨਾਂ ਨੇ ਬਹੁਤ ਸਨਮਾਨਯੋਗ ਸਰਗਰਮੀਆਂ ਕੀਤੀਆਂ, ਕਿਉਂਕਿ ਇਨਰ ਵੀਲ੍ਹ ਕਲੱਬ ਬੰਗਾ ਬਣਾਉਣ ਦੇ ਵਿੱਚ ਮੇਰੀ ਹੀ ਮੁੱਖ ਭੂਮਿਕਾ ਸੀਗੀ। ਜਦੋਂ ਕੋਈ ਤੁਸੀਂ ਹੱਥੀਂ ਬੂਟਾ ਲਾਇਆ ਹੋਵੇ, ਜਦੋਂ ਉਹ ਛਾਂ ਦੇਣ ਲੱਗ ਪਵੇ ਤੇ ਸੋਹਣੀ ਖੁਸ਼ਬੂ ਦੇਵੇ ਇਲਾਕੇ ਦੇ ਵਿੱਚ, ਤੇ ਤੁਹਾਨੂੰ ਬਹੁਤ ਇਸ ਗੱਲ 'ਚ ਮਾਣ ਮਹਿਸੂਸ ਹੁੰਦਾ। ਤੇ ਵੈਸੇ ਮੇਰੇ ਮਿਸਿਜ਼ ਜਿਹੜੇ ਆ, ਉਹ ਵੀ ਇਨਰ ਵੀਲ੍ਹ ਕਲੱਬ ਬੰਗਾ ਦੇ ਇੱਕ ਮੈਂਬਰ ਨੇ। ਅੱਜ ਉਹ ਕਿਸੇ ਵਜ੍ਹਾ ਕਰਕੇ ਆ ਨਹੀਂ ਰਹੇ। ਸਾਡੇ ਗਰਚਾ ਸਾਹਿਬ ਦੀ ਵਾਈਫ ਹਰਪਾਲ ਕੌਰ ਗਰਚਾ ਜੀ, ਉਹ ਵੀ ਮਤਲਬ ਇਨਰ ਵੀਲ੍ਹ ਕਲੱਬ ਬੰਗਾ ਦੇ ਮੈਂਬਰ ਨੇ। ਬਹੁਤ ਹੀ ਮਤਲਬ ਜਿਹੜਾ ਇਨਰ ਵੀਲ੍ਹ ਕਲੱਬ ਬੰਗਾ ਬਣਿਆ, ਮਤਲਬ ਬੜੀਆਂ ਮਤਲਬ ਸਨਮਾਨਯੋਗ ਸ਼ਖਸੀਅਤਾਂ ਇਸ ਕਲੱਬ ਦੇ ਵਿੱਚ ਹਾਜ਼ਰ ਨੇ। ਡਾਕਟਰ ਬੰਦਾ ਜੀ ਡੈਂਟਲ ਸਰਜਨ ਨੇ ਗੁਰੂ ਅਰਜਨ ਦੇਵ ਹਸਪੀਟਲ ਦੇ ਵਿੱਚ, ਤੇ ਮੈਡਮ ਮੋਨਿਕਾ ਵਾਲੀਆ ਜੀ ਸ਼ਹਿਰ ਦੇ ਤੀਜੀ ਵਾਰ ਮਿਊਨਿਸਪਲ ਕੌਂਸਲਰ ਬਣੇ ਨੇ, ਬੜੀ ਸਮਾਜ ਸੇਵਾ ਇਹਨਾਂ ਦੇ ਪਰਿਵਾਰ ਦੇ ਵਿੱਚ। ਮੈਡਮ ਮੀਨੂ ਅਰੋੜਾ ਜੀ, ਇਹ ਵੀ ਮਿਊਨਿਸਪਲ ਕੌਂਸਲਰ ਨੇ, ਤੇ ਇਹ ਲੈਕਚਰਰ ਨੇ ਭਗਵਾਨ ਵੀਰ ਪਬਲਿਕ ਸਕੂਲ ਦੇ ਵਿੱਚ, ਨਾਲ ਮੈਡਮ ਜੀ ਸਾਡੇ ਪ੍ਰਿੰਸੀਪਲ ਨੇ ਇਹ ਚਰਨ ਕਮਲ ਕਨਵੈਂਟ ਦੇ ਵਿੱਚ। ਹਾਂਜੀ।
ਦਇਆ ਸਚਦੇਵਾ ਜੀ।
ਦਇਆ ਸਚਦੇਵਾ ਜੀ, ਤੇ ਉਹਦੇ ਨਾਲ ਆ ਗੁਰਪ੍ਰੀਤ ਕੌਰ ਸਾਡੇ ਮੈਂਬਰ ਨੇ, ਇੰਦਰਜੀਤ ਕੌਰ ਫਾਈਨਾਂਸ ਸੈਕਟਰੀ ਆ, ਉਹ ਸਾਡੇ ਕਲੱਬ ਦੇ ਮੈਂਬਰ ਨੇ ਹੈਗੇ। ਤੇ ਥਰਡ ਵਨ ਮੀਨੂ ਅਰੋੜਾ ਜੀ ਦਾ ਜ਼ਿਕਰ ਹੋ ਗਿਆ, ਤੇ ਹੋਰ ਕੋਈ ਮੈਂਬਰ ਹੈ ਤਾਂ ਨਹੀਂ ਆਪਣਾ ਜੀ?
ਗੁਰਪ੍ਰੀਤ।
ਗੁਰਪ੍ਰੀਤ ਮੈਡਮ ਜੀ ਦਾ, ਮਤਲਬ ਸਾਰੇ ਬਹੁਤ ਇੱਕ ਐਦਾਂ ਦਾ ਵਧੀਆ ਗੁਲਦਸਤਾ ਜਿਹੜਾ ਨਾ ਜੀ, ਜਿੱਥੇ ਮਤਲਬ ਸ਼ਹਿਰ ਦਾ ਦੁੱਖ ਦਰਦ ਦੇਖ ਰਿਹਾ, ਮਤਲਬ ਉੱਥੇ ਮਤਲਬ ਇਹ ਆ ਵੀ ਆਪਣੀਆਂ ਸਨਮਾਨਯੋਗ ਸਰਗਰਮੀਆਂ ਦੇ ਨਾਲ ਮਤਲਬ ਬੜੇ ਮਤਲਬ ਚਾਰ ਚੰਦ ਲੱਗ ਰਹੇ ਇਸ ਕਲੱਬ ਨੂੰ। ਇਸ ਕਲੱਬ ਜਿਹੜੀ ਦੀ ਇਹ ਆਰਗੇਨਾਈਜੇਸ਼ਨ ਹੈ, ਇਹ ਵਰਲਡ ਵਾਈਡ ਆਰਗੇਨਾਈਜੇਸ਼ਨ ਹੈਗੀ ਆ, ਜਿਹਦੇ ਵਿੱਚ ਮਤਲਬ ਇਹ ਆ ਪੂਰਾ ਵਰਲਡ ਜਿਹੜਾ ਉਹਦੇ ਵਿੱਚ ਕਵਰ ਹੈਗਾ। ਇਹਨਾਂ ਦੀਆਂ ਜਿਹੜੀਆਂ ਸਨਮਾਨਯੋਗ ਸਰਗਰਮੀਆਂ ਹੈਗੀਆਂ, ਉਹ ਮਤਲਬ ਪੂਰੇ ਵਰਲਡ ਦੇ ਵਿੱਚ ਮਤਲਬ ਖੁਸ਼ਬੂ ਫੈਲਾ ਰਹੀਆਂ। ਤੇ ਅੱਜ ਦਾ ਜਿਹੜਾ ਸਮਾਗਮ ਆ, ਉਹਦੇ ਵਿੱਚ ਸਾਡੀ ਇੱਕ ਕਮਿਟਮੈਂਟ ਆ ਕਿ ਨੰਨੇ ਮੁੰਨੇ ਬੱਚੇ ਜਿਹੜੇ ਆ ਵੀ ਜਿਹੜੇ ਦੇਸ਼ ਦਾ ਭਵਿੱਖ ਆ। ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਕਿਸੇ ਨੇ ਇਹਨਾਂ ਚੋਂ ਡਾਕਟਰ ਬਣਨਾ, ਸਾਡੇ ਇਨਰ ਵੀਲ੍ਹ ਕਲੱਬ ਦੇ ਵਿੱਚ ਵੀ ਮਤਲਬ ਮੈਡਮ ਬੰਦਾ ਆਪਣੇ ਮੂੰਗਾ ਜੀ ਡੈਂਟਲ ਸਰਜਨ ਨੇ, ਕਿਸੇ ਨੇ ਕੋਈ ਪ੍ਰਿੰਸੀਪਲ ਬਣਨਾ, ਕਿਸੇ ਨੇ ਕੋਈ ਮਤਲਬ ਬੈਂਕ ਦਾ ਮੈਨੇਜਰ ਬਣਨਾ, ਕੋਈ ਹੋਰ ਵੀ ਵੱਡੇ ਅਫਸਰ ਤੇ ਜਾ ਸਕਦਾ। ਲੇਕਿਨ ਸਾਡੀ ਇੱਕ ਵਧੀਆ ਤਮੰਨਾ ਹੈ, ਸਾਡਾ ਰੋਟਰੀ ਕਲੱਬ ਗ੍ਰੀਨ, ਉਹਦੀ ਵੀ ਕਮਿਟਮੈਂਟ ਇਹ ਨਾਲ ਦੀ ਨਾਲ ਇਹ ਆ ਵੀ ਕੱਲ੍ਹ ਨੂੰ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕੋਈ ਆਰਥਿਕ ਸਾਧਨ ਜਿਹੜਾ ਆ ਉਹ ਅੜਿੱਕਾ ਨਾ ਬਣ ਜਾਵੇ। ਬੱਚਾ ਪੜ੍ਹਨਾ ਚਾਹੁੰਦਾ ਹੋਵੇ, ਉਹਦੇ ਮਾਂ-ਬਾਪ ਇਸ ਕਰਕੇ ਨਾ ਪੜ੍ਹਾ ਸਕਣ ਭਈ ਉਹਨਾਂ ਦੇ ਕੋਲ ਪੈਸੇ ਨਹੀਂ, ਬੱਚਿਆਂ ਨੂੰ ਡਰੈਸ ਲੈਣ ਲਈ ਮਤਲਬ ਪੈਸਾ ਨਹੀਂ ਹੈ, ਕੋਈ ਖਾਣ ਪੀਣ ਦੀ ਵਸਤੂ ਦੇ ਲਈ ਹੈ। ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਕਮਿਟਮੈਂਟ ਆ ਸਾਡੀ ਦੋਨੇ ਆਰਗੇਨਾਈਜੇਸ਼ਨ ਵੱਲੋਂ ਭਈ ਬੱਚੇ ਪੜ੍ਹਨ। ਮਤਲਬ ਸਾਡਾ ਇੱਕੋ ਲਾਲਚ ਆ ਇਹਨਾਂ ਦੇ ਬੱਚਿਆਂ ਪ੍ਰਤੀ ਭਈ ਇਹ ਪੜ੍ਹਾਈ ਕਰਨਗੇ, ਇਸ ਦੇਸ਼ ਦਾ ਨਾਂ ਉੱਚਾ ਕਰਨ, ਇਲਾਕੇ ਦਾ ਨਾਂ ਉੱਚਾ ਕਰਨ, ਆਪਣੇ ਮਾਂ-ਬਾਪ ਦਾ ਨਾਂ ਉੱਚਾ ਕਰਨ। ਉਹ ਇਹਨਾਂ ਦੀ ਜਿਹੜੀ ਇਹ ਮਿਸ਼ਨ ਹੈਗਾ ਪੜ੍ਹਾਈ ਦੀ ਜਿਹੜੀ ਮਤਲਬ ਹੈਗਾ, ਉਹਦੇ ਵਿੱਚ ਜਾਣੀ ਆਰਥਿਕ ਸਾਧਨ ਅੜਿੱਕਾ ਨਹੀਂ ਬਣ ਸਕਦੇ। ਤੇ ਉਹ ਸਾਡੀ ਅੱਜ ਦੀ ਤੁਹਾਡੇ ਮੀਡੀਆ ਦੇ ਰਾਹੀਂ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਜਿਹੜੀ ਸਾਡੀ ਇਹ ਸਰਗਰਮੀ ਹੈਗੀ ਆ ਉਹਨੂੰ ਪੂਰੇ ਇਲਾਕੇ ਦੇ ਵਿੱਚ ਲਗਾਉਣਾ, ਕਿਉਂਕਿ ਸਮਾਜ ਦੀਆਂ ਲੋੜਾਂ ਬਹੁਤ ਵੱਡੀਆਂ ਨੇ। ਕੱਲਾ ਇਨਰ ਵੀਲ੍ਹ ਕਲੱਬ ਤੇ ਰੋਟਰੀ ਕਲੱਬ ਬੰਗਾ ਗ੍ਰੀਨ ਨਹੀਂ ਪੂਰੀਆਂ ਕਰ ਸਕਦਾ। ਸਾਨੂੰ ਸਮਾਜ ਦੇ ਜਗਾਉਣ ਦੀ ਵੀ ਲੋੜ ਆ। ਜਿਹੜੇ ਲੋਕ ਡੱਬੇ 'ਚ ਰੋਟੀ ਲੈ ਕੇ ਆਉਂਦੇ ਆ, ਆਪਣੇ ਕੰਮ ਕਰਦੇ ਘਰ ਜਾ ਕੇ ਸੌਂ ਜਾਂਦੇ ਆ, ਉਹਨਾਂ ਨੂੰ ਵੀ ਪੁਰਜ਼ੋਰ ਅਪੀਲ ਹੈ ਵੀ ਆਪਣੇ ਚੌਗਿਰਦੇ 'ਚ ਨਜ਼ਰ ਮਾਰੋ, ਜਿੱਥੇ ਕੋਈ ਬੰਦਾ ਦੀਨ ਦੁਖੀ ਆ, ਕੋਈ ਮਤਲਬ ਬੱਚਾ ਪੜ੍ਹਾਈ ਮਤਲਬ ਕਰਨੀ ਚਾਹੁੰਦਾ, ਉਹਦੇ ਕੋਈ ਮਤਲਬ ਪੈਸੇ ਦੀ ਕਮੀ ਆ ਜਾਂ ਕੋਈ ਬਿਮਾਰ ਆ, ਉਹ ਮਤਲਬ ਇਹ ਆ ਵੀ ਇਲਾਜ ਤੋਂ ਵਾਂਝਾ ਆ, ਉਹ ਪੈਸੇ ਦੇ ਕਰਕੇ ਇਲਾਜ ਨਹੀਂ ਕਰਾ ਸਕਦਾ, ਕੋਈ ਹੋਰ ਆ, ਕੋਈ ਮਤਲਬ ਕੋਈ ਆਪਣੇ ਲੋੜਵੰਦ ਪਰਿਵਾਰ ਆ, ਕੋਈ ਵਿਧਵਾ ਲੇਡੀਜ਼ ਆ, ਉਹਦੇ ਆਪਣੇ ਬੱਚਿਆਂ ਦਾ ਕੋਈ ਵਿਆਹ ਕਰਨਾ ਚਾਹੁੰਦੀ ਆ, ਉੱਥੇ ਉਹਦੇ ਮਤਲਬ ਉਹਨੂੰ ਲੋੜੀਂਦਾ ਸਮਾਨ ਜਿਹੜਾ ਮਤਲਬ ਚਾਹੀਦਾ, ਉਹਦੇ ਲਈ ਮਤਲਬ ਇਹ ਆ ਇੱਕ ਬੋਝ ਬਣਿਆ ਹੋਵੇ, ਉੱਥੇ ਜਾ ਕੇ ਜ਼ਰੂਰ ਮਤਲਬ ਉਹਨੂੰ ਹੌਸਲਾ ਦੇਣਾ ਚਾਹੀਦਾ ਤੇ ਯਥਾ ਸ਼ਕਤੀ ਮੁਤਾਬਕ ਮਤਲਬ ਇਹ ਆ ਵੀ ਯੋਗਦਾਨ ਪਾਉਣਾ ਚਾਹੀਦਾ।
ਮੈਡਮ।
ਤੇ ਲਓ ਜੀ।
ਪ੍ਰਧਾਨ ਜੀ।
ਹਾਂਜੀ।
ਪਹਿਲਾਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਇਨਰ ਵੀਲ ਕਲੱਬ ਵੱਲੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਕੂਲ ਦੇ ਹੈਡਮਾਸਟਰ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਤਾਂ ਕਿ ਅਸੀਂ ਇੱਥੇ ਸਾਰੇ ਇਕੱਠੇ ਹੋ ਕੇ ਸਕੂਲ ਦੇ ਬੱਚਿਆਂ ਨੂੰ ਬੋਟਲਸ ਤੇ ਸਟੇਸ਼ਨਰੀ ਦੀ ਆਦਿ ਆਈਟਮਸ ਜਿਹੜੀਆਂ ਅਸੀਂ ਡਿਸਟ੍ਰੀਬਿਊਟ ਕੀਤੀਆਂ। ਤੇ ਬੱਚਿਆਂ ਦੇ ਫੇਸ ਤੋਂ ਤੁਸੀਂ ਹੈਪੀਨੈਸ ਦੇਖ ਸਕਦੇ ਆ। ਇਹੀ ਖੁਸ਼ੀ ਸਾਨੂੰ ਚਾਹੀਦੀ ਹੈ ਜਿਹਦੇ ਵਾਸਤੇ ਅਸੀਂ ਕੰਮ ਕਰਦੇ ਹਾਂ। ਤੇ ਸਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਸੁਸਾਇਟੀ ਲਈ ਕੁਝ ਕੁਝ ਛੋਟੇ ਛੋਟੀ ਛੋਟੀ ਚੀਜ਼ਾਂ ਨਾਲ ਹੀ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰੀਏ, ਤਾਂ ਹੀ ਇਹ ਛੋਟੇ ਸਟੈਪਸ ਹੀ ਅੱਗੇ ਜਾ ਕੇ ਵੱਡੀਆਂ ਚੀਜ਼ਾਂ ਤਬਦੀਲੀਆਂ ਲਿਆਉਂਦੇ ਆ। ਤੇ ਮੈਂ ਜਿੱਦਾਂ ਬਾਗੀ ਸਰ ਨੇ ਦੱਸਿਆ, ਇਹਨਾਂ ਨੇ ਹੀ ਸਾਡੇ ਕਲੱਬ ਦੀ ਸਟਾਰਟਿੰਗ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। They were the main motivation, so ਉਹਨਾਂ ਦਾ ਮੈਂ ਬਹੁਤ ਥੈਂਕਫੁਲ ਆ ਕਿ ਉਹਨਾਂ ਦੇ ਸਦਕਾ ਅੱਜ ਅਸੀਂ ਇਹ ਮਤਲਬ ਸੋਚਦੇ ਆ, ਸਾਰਿਆਂ ਦੇ ਮਨ 'ਚ ਕੁਛ ਨਾ ਕੁਛ ਹੁੰਦਾ, ਆਪਾਂ ਸੁਸਾਇਟੀ ਲਈ ਕੁਛ ਕਰਨਾ ਆ। ਜਸਟ ਇੱਕ ਕਲੱਬ ਆ ਜਿਹਦੇ 'ਚ ਸਾਰੇ ਲਾਈਕ ਮਾਈਂਡਡ ਪੀਪਲ ਆ, ਜਿਹੜੇ ਇਕੱਠੇ ਹੋ ਕੇ ਆਪਾਂ ਇੱਕ ਪ੍ਰੋਜੈਕਟ ਬਾਰੇ ਸੋਚਿਆ, ਸਾਰਿਆਂ ਨੇ ਮਿਲ ਕੇ ਸੋਚਿਆ ਆਪਾਂ ਬੱਚਿਆਂ ਨੂੰ ਪਾਣੀ ਦੀਆਂ ਬੋਟਲਸ ਦੇਣੀਆਂ। ਸੋ ਸਾਰੇ ਜਾਣਿਆਂ ਦਾ ਕੰਟਰੀਬਿਊਸ਼ਨ ਆ, ਮੈਂ ਸਾਰਿਆਂ ਨੂੰ ਥੈਂਕਫੁਲ ਆ ਕਿਉਂਕਿ ਇਹਨਾਂ ਦੇ ਸਪੋਰਟ ਬਿਨਾਂ ਇਹ ਨਹੀਂ ਮੁਮਕਿਨ ਹੋਣਾ ਸੀਗਾ। ਤੇ ਇਹਦੇ ਵਿੱਚ ਗਰਚਾ ਸਰ ਦੇ ਅੱਜ ਉਹਨਾਂ ਦੇ ਮਨ 'ਚ ਆਈ, ਨਹੀਂ, ਮੈਂ ਵੀ ਬੱਚਿਆਂ ਲਈ ਕੁਝ ਕਰਨਾ ਆ, ਤੇ ਉਹਨਾਂ ਨੇ ਵੀ ਡਿਸਟ੍ਰੀਬਿਊਸ਼ਨ ਕੀਤੀ ਆ। ਸੋ ਉਹਨਾਂ ਲਈ ਬਹੁਤ ਧੰਨਵਾਦ ਆ, thank you sir. ਤੇ ਮੈਂ ਤੁਹਾਡੇ ਸਾਰਿਆਂ ਲਈ ਬਹੁਤ ਥੈਂਕਫੁਲ ਆ। ਜੇ ਕਿਸੇ ਨੂੰ ਵੀ ਸੁਸਾਇਟੀ 'ਚ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਨੀਡ ਆ, ਤਾਂ ਸਾਨੂੰ ਇਨਰ ਵੀਲ ਕਲੱਬ ਬੰਗਾ ਨੂੰ ਤੇ ਰੋਟਰੀ ਕਲੱਬ ਗ੍ਰੀਨ ਨੂੰ ਅਪਰੋਚ ਕਰ ਸਕਦੇ ਆ। ਸਾਡੇ ਤੋਂ ਜਿੰਨੀ ਮਦਦ ਹੋ ਸਕੇਗੀ, ਜੋ ਅਸੀਂ ਸਾਡੇ ਵੱਸ ਹੋਊਗਾ, ਅਸੀਂ ਕਰਾਂਗੇ।
ਇਨਰ ਵੀਲ ਦਾ ਕਿੰਨਵਾਂ ਪ੍ਰੋਜੈਕਟ ਹੈ ਜੀ?
ਇਹ ਸਾਡਾ ਪੰਜਵਾਂ ਪ੍ਰੋਜੈਕਟ ਆ।
ਪਹਿਲਾਂ ਕਿਹੜੇ ਕਿਹੜੇ ਕੀਤੇ ਜੀ?
ਪਹਿਲਾਂ ਇੱਕ ਡੈਂਟਲ ਕੈਂਪ ਲੱਗਾ ਸੀ ਚਰਨ ਕਮਲ ਗਵਰਨਮੈਂਟ ਸਕੂਲ ਦੇ ਵਿੱਚ, ਤੇ ਉਸ ਤੋਂ ਬਾਅਦ ਅਸੀਂ ਲੋਹੜੀ ਦੀ ਡਿਸਟ੍ਰੀਬਿਊਸ਼ਨ ਕੀਤੀ ਸੀ ਰਿਕਸ਼ਾ ਚਾਲਕਾਂ ਦੇ ਲਈ, ਉਹਨਾਂ ਨੂੰ ਜੈਕਟਸ ਵੰਡੀਆਂ ਸੀ ਸਰਦੀ ਦੇ ਉਹਦੇ ਕਰਕੇ। ਫਿਰ ਉਸ ਤੋਂ ਬਾਅਦ ਅਸੀਂ
ਉੱਥੇ ਦਿੱਤਾ ਇੱਕ ਰਿਕਸ਼ੇ ਵਾਲਾ ਨੂੰ ਟਰੈਕ ਸੂਟ।
ਹਾਂਜੀ, ਰਿਕਸ਼ੇ ਵਾਲਾ ਟਰੈਕ ਸੂਟ ਦਿੱਤੇ ਸੀ। ਇੱਕ ਲੜਕੀ ਦੇ ਵਿਆਹ ਲਈ ਵੀ ਅਸੀਂ ਕੰਟਰੀਬਿਊਸ਼ਨ ਕੀਤਾ ਸੀ ਸਾਰਿਆਂ ਨੇ।
ਡਾਕਟਰ ਸਾਹਿਬ, ਇਹ ਵੂਮਨ ਐਮਪਾਵਰਮੈਂਟ ਦੀ ਗੱਲ ਕੀਤੀ ਜਾ ਰਹੀ ਹੈ।
ਹਾਂਜੀ।
ਪੂਰੇ ਦੇਸ਼ ਦੇ ਵਿੱਚ ਰਾਜਨੀਤੀ 'ਚ ਵੀ ਵੂਮਨ ਅੱਗੇ ਆ ਰਹੀਆਂ ਨੇ। ਕੀ ਤੁਸੀਂ ਆਪਣੇ ਕਲੱਬ ਵੱਲੋਂ ਵੀ ਆਪਣੇ ਇਲਾਕੇ ਦੀਆਂ ਵੂਮਨ ਨੂੰ ਮੋਟੀਵੇਟ ਕਰਕੇ ਨਾਲ ਜੋੜਨ ਲਈ ਉਪਰਾਲਾ ਕਰ ਰਹੇ ਹੋ?
ਹਾਂਜੀ, ਜ਼ਰੂਰ। ਇਹਦਾ ਸਾਡਾ ਮੇਨ ਮਕਸਦ ਇੱਕ ਤਾਂ ਸਰਵ ਹਿਊਮੈਨਿਟੀ ਹੈ ਤੇ ਦੂਜਾ ਫਰੈਂਡਸ਼ਿਪ ਆ। ਤੇ ਦੂਜਾ ਇਹਦਾ ਮੇਨ ਦੇਖੋ, ਸਾਨੂੰ ਇਹੀ ਹੁੰਦਾ ਘਰ ਬੈਠ ਕੇ ਵੀ, ਮੈਂ ਕਹਿੰਦੀ ਵੂਮਨ ਜਿਹੜੀ ਘਰ ਬੈਠ ਕੇ ਸਭ ਤੋਂ ਜ਼ਿਆਦਾ ਕੰਮ ਕਰਦੀ ਹੈ ਔਰ ਉਹਨਾਂ ਨੂੰ ਐਪਰੀਸ਼ੀਏਟ ਵੀ ਨਹੀਂ ਕੀਤਾ ਜਾਂਦਾ ਉਸ ਚੀਜ਼ ਲਈ। ਉਹਨਾਂ ਨੂੰ ਇਹੀ ਕਿਹਾ ਜਾਂਦਾ ਤੁਸੀਂ ਕਰਦੀਆਂ ਕੀ ਆ, ਠੀਕ ਹੈ। ਬਟ ਜੋ ਉਹਨਾਂ ਦੇ ਐਕਚੁਅਲ ਐਫਰਟਸ ਆ, ਉਹ ਉਦੋਂ ਪਤਾ ਲੱਗਦਾ ਜਿਸ ਦਿਨ ਉਹ ਇੱਕ ਦਿਨ ਵੀ ਘਰ ਨਹੀਂ ਹੁੰਦੀਆਂ, ਉਦੋਂ ਪਤਾ ਲੱਗਦਾ। ਸੋ ਇਹ ਇੱਕ ਐਡੀਸ਼ਨਲ ਸਾਡੇ ਵੱਲੋਂ ਆ ਕਿ ਦੇਖੋ ਉਹ ਕੰਮ ਕਰਦੇ ਆ, ਬਟ ਇਹ ਕਿ ਜੇ ਕਲੱਬ ਨਾਲ ਮਿਲ ਕੇ, ਸਾਰੇ ਜਾਣੇ ਮਿਲ ਕੇ ਵੀ ਕੁਝ ਕਰਨਾ ਚਾਹਣ ਨਾ, ਵੂਮਨ ਬਹੁਤ ਪਾਵਰਫੁਲ ਆ ਜੇ ਦੇਖਿਆ ਜਾਵੇ ਤੇ ਬਹੁਤ ਮਿਲ ਕੇ ਨਾ ਬਹੁਤ ਸਟਰੋਂਗ ਹੁੰਦੀਆਂ। They have lots of patience.
Thank you.
Thank you.
Can do anything.